ਤਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਅੱਜ ਦੀ ਸਭ ਤੋਂ ਵੱਡੀ ਖਬਰ ਦੀ। ਅਫਗਾਨਿਸਤਾਨ ਦੇ ਵਿੱਚ ਤਾਲਿਬਾਨ ਨੇ ਨਵੇਂ ਰੂਲਸ ਐਂਡ ਰੈਗੂਲੇਸ਼ਨਸ ਕੱਢੇ ਆ। ਜੇ ਤੁਹਾਨੂੰ ਲੱਗ ਰਿਹਾ ਕਿ ਜਿੱਥੇ ਵੀ ਕਿਤੇ ਤੁਸੀਂ ਬੈਠੇ ਹੋ ਤੁਹਾਡੀ ਜ਼ਿੰਦਗੀ ਬਹੁਤ ਹੀ ਜ਼ਿਆਦਾ ਪਰੇਸ਼ਾਨ ਹੈਗੀ ਆ, ਅਥਾਰਟੀਜ਼ ਤੁਹਾਨੂੰ ਬਹੁਤ ਹੀ ਜ਼ਿਆਦਾ ਤੰਗ ਕਰਦੀਆਂ, ਤਾਂ ਥੋੜੀ ਦੇਰ ਦੇ ਲਈ ਰੁਕੋ, ਪਹਿਲਾਂ ਇਹਨਾਂ ਅਫਗਾਨਿਸਤਾਨ ਦੇ ਵਿੱਚ ਨਵੇਂ ਲਾਗੂ ਹੋਏ ਰੂਲਸ ਦੇ ਬਾਰੇ ਦੇ ਵਿੱਚ ਸੁਣ ਲਓ। ਨਵੇਂ ਰੂਲਸ ਦੇ ਮੁਤਾਬਕ ਤਾਲਿਬਾਨ ਨੇ ਅਫਗਾਨਿਸਤਾਨ ਦੇ ਸਮਾਜ ਨੂੰ ਚਾਰ ਭਾਗਾਂ ਦੇ ਵਿੱਚ ਵੰਡਤਾ। ਸਭ ਤੋਂ ਉੱਪਰ ਆਉਣਗੇ ਰਿਲੀਜੀਅਸ ਲੀਡਰ, ਮਤਲਬ ਕਿ ਉਹਨਾਂ ਦੇ ਉਲੇਮਾ, ਜੋ ਵੀ ਉਹਨਾਂ ਦੀਆਂ ਮਸਜਿਦਾਂ ਵਗੈਰਾ ਦੇ ਮੌਲਵੀ ਨੇ। ਉਸ ਤੋਂ ਬਾਅਦ ਆਉਣਗੇ ਉਹਨਾਂ ਦੀ ਇਲੀਟ, ਜਿਨ੍ਹਾਂ ਨੂੰ ਉੱਥੇ ਅਸ਼ਰਫ ਕਿਹਾ ਜਾਂਦਾ ਵਾ, ਮਤਲਬ ਕਿ ਪੋਲੀਟੀਕਲੀ, ਸੋਸ਼ਲੀ, ਆਰਥਿਕ ਤੌਰ ਦੇ ਉੱਪਰ ਇਕਨੋਮਿਕਲੀ ਤਕੜੇ ਬੰਦੇ। ਇਸ ਤੋਂ ਬਾਅਦ ਆਉਂਦੀ ਆ ਉਹਨਾਂ ਦੀ ਮਿਡਲ ਕਲਾਸ ਤੇ ਉਸ ਤੋਂ ਬਾਅਦ ਆਉਂਦੇ ਆ ਬਿਲਕੁਲ ਹੀ ਗਰੀਬ ਲੋਕ। ਹੁਣ ਤੁਸੀਂ ਕਹੋਗੇ ਇਹਦੇ ਨਾਲ ਕੀ ਫਰਕ ਪੈਣਾ? ਇਹਦੇ ਨਾਲ ਫਰਕ ਪੈਣਾ ਵਾ, ਜਦੋਂ ਵੀ ਅਦਾਲਤ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਕੇਸ ਚੱਲੂਗਾ ਤਾਂ ਉਹਦੇ ਵਿੱਚ ਜਿਹੜੇ ਸਭ ਤੋਂ ਉੱਪਰ ਵਾਲੇ ਲੈਵਲ ਦੇ ਬੰਦੇ ਆ, ਮਤਲਬ ਕਿ ਉਹਨਾਂ ਦੇ ਉਲੇਮਾ ਤੇ ਜਾਂ ਫਿਰ ਹੋਰ ਉਹਨਾਂ ਦੇ ਰਿਲੀਜੀਅਸ ਧਾਰਮਿਕ ਗੁਰੂ, ਉਹ ਹਰੇਕ ਤਰ੍ਹਾਂ ਦੇ ਕ੍ਰਾਈਮ ਤੋਂ ਉੱਪਰ ਨੇ, ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਸਜ਼ਾ ਨਹੀਂ ਹੋ ਸਕਦੀ। ਚਾਰ ਜਨਵਰੀ ਦੋ ਹਜ਼ਾਰ ਛੱਬੀ ਨੂੰ ਇਹ ਨਵੇਂ ਰੂਲ ਉੱਥੇ ਲਾਗੂ ਹੋ ਚੁੱਕੇ ਆ। ਜਿਉਂ-ਜਿਉਂ ਤੁਸੀਂ ਸਮਾਜ ਦੇ ਇਸ ਪੌੜੀ ਦੇ ਉੱਪਰ ਥੱਲੇ ਨੂੰ ਉਤਰਦੇ ਜਾਓਗੇ, ਸਜ਼ਾ ਸਖਤ ਹੋਈ ਜਾਣੀ ਆ। ਸਭ ਤੋਂ ਜਿਹੜੇ ਥੱਲੇ ਵਾਲੇ ਲੋਕ ਰਹਿ ਗਏ, ਸਭ ਤੋਂ ਗਰੀਬ ਲੋਕ ਰਹਿ ਗਏ, ਜਾਂ ਫਿਰ ਉਹ ਲੋਕ ਜਿਹੜੇ ਉਹਨਾਂ ਦੇ ਅਕੋਰਡਿੰਗ ਮੁਸਲਮਾਨ ਨਹੀਂ ਹੈਗੇ, ਇਹਦੇ ਉੱਪਰ ਵੀ ਆਪਾਂ ਗੱਲ ਕਰਾਂਗੇ। ਇਹਦੀ ਵੀ ਉਹਨਾਂ ਨੇ ਕਾਨੂੰਨਨ ਤੌਰ ਦੇ ਉੱਪਰ ਦੱਸਤਾ ਕਿ ਹੁਣ ਤੋਂ ਕਿਹੜੇ ਲੋਕਾਂ ਨੂੰ ਮੁਸਲਮਾਨ ਮੰਨਿਆ ਜਾਊਗਾ, ਕਿੰਨਾਂ ਨੂੰ ਨਹੀਂ ਮੰਨਿਆ ਜਾਊਗਾ। ਉਹਨਾਂ ਦੇ ਉੱਪਰ ਸਭ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣਗੀਆਂ। ਮਤਲਬ ਕਿ ਹੁਣ ਤੋਂ ਅਫਗਾਨਿਸਤਾਨ ਦੇ ਵਿੱਚ ਜਿਹੜੀ ਵੀ ਸਜ਼ਾ ਮਿਲੂਗੀ ਉਹ ਇਸ ਤਰ੍ਹਾਂ ਨਹੀਂ ਮਿਲਣੀ ਕਿ ਕਿਸ ਤਰ੍ਹਾਂ ਦਾ ਤੁਸੀਂ ਕ੍ਰਾਈਮ ਕੀਤਾ, ਬਲਕਿ ਇਸ ਤਰ੍ਹਾਂ ਦੇ ਨਾਲ ਮਿਲਣੀ ਆ ਤੁਸੀਂ ਕਿਸ ਸਮਾਜ ਦਾ, ਕਿਸ ਵਰਗ ਦਾ ਹਿੱਸਾ ਹੋ। ਅਗਲਾ ਰੂਲ ਅਗਲਾ ਰੂਲ ਇਹ ਕਹਿੰਦਾ ਵਾ, ਪੂਰੀ ਦੁਨੀਆ ਦੇ ਵਿੱਚ ਜ਼ਿਆਦਾਤਰ ਦੇਸ਼ਾਂ ਦੇ ਵਿੱਚ ਕੀ ਹੈਗਾ, ਜਦੋਂ ਵੀ ਕਿਸੇ ਦੇ ਉੱਪਰ ਕਿਸੇ ਵੀ ਤਰ੍ਹਾਂ ਦਾ ਮੁਕੱਦਮਾ ਚੱਲਦਾ, ਭਾਵੇਂ ਕਿੰਨਾ ਹੀ ਜ਼ਿਆਦਾ ਬੁਰਾ ਕਿਉਂ ਨਾ ਹੋਵੇ, ਭਾਵੇਂ ਕਤਲ ਦਾ ਕਿਉਂ ਨਾ ਹੋਵੇ, ਉਹਦੇ ਵਿੱਚ ਵੀ ਉਸ ਇਨਸਾਨ ਨੂੰ, ਦੋਸ਼ੀ ਵਿਅਕਤੀ ਨੂੰ ਇੱਕ ਵਕੀਲ ਕਰਨ ਦੀ ਇਜਾਜ਼ਤ ਬਿਲਕੁਲ ਹੁੰਦੀ ਆ, ਕਾਨੂੰਨ ਇਹ ਬਿਲਕੁਲ ਦਿੰਦਾ। ਤੇ ਈਵਨ ਇੱਥੋਂ ਤੱਕ ਆ, ਜੇ ਉਹ ਇਨਸਾਨ ਕਿਸੇ ਕਾਰਨ ਕਰਕੇ, ਆਪਣੀ ਮਾੜੀ ਆਰਥਿਕ ਹਾਲਤ ਦੇ ਕਰਕੇ ਵੀ ਜੇ ਵਕੀਲ ਨੂੰ ਨਹੀਂ ਕਰ ਸਕਦਾ, ਤਾਂ ਸਰਕਾਰਾਂ ਉਹਨੂੰ ਇਹ ਵਾਲਾ ਵਕੀਲ ਕਰਕੇ ਦਿੰਦੀਆਂ ਨੇ, ਕਿਉਂਕਿ ਕਾਨੂੰਨ ਕਮ ਸੇ ਕਮ ਦਿਖਾਉਣਾ ਇਹ ਚਾਹੁੰਦਾ ਵਾ ਕਿ ਜਿਹੜਾ ਵੀ ਫੈਸਲਾ ਲਿਆ ਗਿਆ ਉਹ ਬਿਲਕੁਲ ਸਹੀ ਲਿਆ ਗਿਆ ਵਾ, ਸਾਹਮਣੇ ਵਾਲੇ ਦੋਸ਼ੀ ਵਿਅਕਤੀ ਨੂੰ ਆਪਣਾ ਹੱਕ ਰੱਖਣ ਦਾ, ਆਪਣੀ ਗੱਲ ਕਰਨ ਦਾ ਪੂਰਾ ਮੌਕਾ ਦਿੱਤਾ ਗਿਆ। ਅਫਗਾਨਿਸਤਾਨ 'ਚ ਇਸ ਚੀਜ਼ ਨੂੰ ਬਿਲਕੁਲ ਖਤਮ ਕਰਤਾ। ਜਦੋਂ ਤੁਹਾਡੇ ਉੱਪਰ ਇੱਕ ਵਾਰ ਕਿਸੇ ਨੇ ਦੋਸ਼ ਬੋਲਤੇ, ਤੁਹਾਡੇ ਕੋਲੇ ਕੋਈ ਆਪਸ਼ਨ ਨਹੀਂ ਹੈਗੀ। ਦੋਸ਼ ਬੋਲੇ ਗਏ ਤਾਂ ਦੋਸ਼ ਬੋਲੇ ਗਏ, ਹੁਣ ਸਿਰਫ ਸਜ਼ਾ ਮਿਲੂਗੀ।
ਅਗਲੀ ਚੀਜ਼, ਬਹੁਤ ਸਾਰੇ ਦੇਸ਼ਾਂ ਦੇ ਵਿੱਚ ਜਿਹੜੇ ਵੀ ਡੈਮੋਕ੍ਰੈਟਿਕ ਕੰਟਰੀਜ਼ ਆ, ਤੁਹਾਡੇ ਕੋਲੇ ਚੁੱਪ ਰਹਿਣ ਦਾ ਅਧਿਕਾਰ ਆ। ਮਤਲਬ ਕਿ ਤੁਹਾਡੇ ਉੱਪਰ ਕੋਈ ਦੋਸ਼ ਲੱਗ ਗਏ, ਪੁਲਿਸ ਵਾਲੇ ਤੁਹਾਡੇ ਤੋਂ ਇਨਵੈਸਟੀਗੇਸ਼ਨ ਕਰ ਰਹੇ ਆ, ਤੁਹਾਡੇ ਤੋਂ ਕੁਐਸਚਨ ਪੁੱਛ ਰਹੇ ਆ, ਤੁਸੀਂ ਉੱਥੇ ਚੁੱਪ ਰਹਿ ਸਕਦੇ ਹੋ। ਤੁਸੀਂ ਕਹਿ ਸਕਦੇ ਹੋ ਕਿ ਮੇਰਾ ਵਕੀਲ ਤੁਹਾਡੇ ਨਾਲ ਗੱਲ ਕਰੂਗਾ। ਅਫਗਾਨਿਸਤਾਨ ਦੇ ਵਿੱਚ ਇਸ ਰਾਈਟ ਨੂੰ ਵੀ ਖੋਹ ਲਿਆ ਗਿਆ, ਹੁਣ ਤੋਂ ਤੁਹਾਨੂੰ ਬੋਲਣਾ ਹੀ ਪਊਗਾ। ਅਗਲੀ ਚੀਜ਼ ਆ, ਹੁਣ ਹੋ ਸਕਦਾ ਤੁਹਾਡੇ ਵਿੱਚੋਂ ਕੁਝ ਦੋਸਤਾਂ ਨੂੰ ਇਸ ਕਾਨੂੰਨ ਦੀ ਅਸਲੀ ਕੁੰਡੀ ਸਮਝ ਨਾ ਲੱਗੇ। ਹੁਣ ਇਹਦੇ ਨਾਲ ਹੋਣਾ ਕੀ ਆ? ਹੋਣਾ ਇਹਦੇ ਨਾਲ ਇਹ ਹੈਗਾ ਕਿ ਜਿਹੜੇ ਵੀ ਕੈਦ ਦੇ ਵਿੱਚ ਅਤਿਆਚਾਰ ਹੁੰਦੇ ਆ, ਟੌਰਚਰ ਹੁੰਦੇ ਆ, ਤੇ ਇਸ ਤਰ੍ਹਾਂ ਦੇ ਨਾਲ ਲੋਕਾਂ ਨੂੰ ਸਰੀਰਕ ਤੌਰ ਦੇ ਉੱਪਰ ਤਸੀਹੇ ਦੇ ਕੇ ਉਹਨਾਂ ਤੋਂ ਗੱਲਾਂ ਮਨਵਾ ਲਈਆਂ ਜਾਂਦੀਆਂ ਨੇ, ਉਹ ਚੀਜ਼ ਹੁਣ ਅਫਗਾਨਿਸਤਾਨ ਦੇ ਵਿੱਚ ਪੂਰੀ ਚੰਗੀ ਤਰੀਕੇ ਦੇ ਨਾਲ ਵਧਣ ਵਾਲੀ ਆ, ਕਿਉਂਕਿ ਹੁਣ ਤੁਸੀਂ ਇਹ ਕਹਿ ਹੀ ਨਹੀਂ ਸਕਦੇ ਕਿ ਮੈਂ ਤਾਂ ਚੁੱਪ ਰਹਿਣਾ ਵਾਂ। ਇਸ ਤੋਂ ਅਗਲੀ ਚੀਜ਼, ਬਹੁਤ ਪੁਰਾਣਿਆਂ ਟਾਈਮਾਂ ਦੇ ਵਿੱਚ ਕਿਤੇ ਸੁਣਦੇ ਹੁੰਦੇ ਸੀ ਜਾਂ ਪੁਰਾਣੀਆਂ ਫਿਲਮਾਂ ਦੇ ਵਿੱਚ ਦੇਖਿਆ ਜਾਂਦਾ ਸੀ, ਇਨਸਾਨਾਂ ਨੂੰ ਕੋੜੇ ਮਾਰਨ ਦੀ ਸਜ਼ਾ ਹੁੰਦੀ ਸੀ, ਉਹ ਵੀ ਪਬਲਿਕਲੀ। ਤਾਲਿਬਾਨ ਨੇ ਇੱਕ ਵਾਰ ਫੇਰ ਤੋਂ ਇਸ ਸਜ਼ਾ ਨੂੰ ਵਾਪਸ ਬੁਲਾ ਲਿਆ। ਅਗਲੀ ਚੀਜ਼ ਆ, ਮੌਤ ਦੀ ਸਜ਼ਾ ਮਿਲਿਆ ਕਰੂਗੀ, ਬਿਲਕੁਲ ਮਿਲਿਆ ਕਰੂਗੀ, ਪਰ ਉੱਪਰਲੇ ਦਰਜੇ ਦੇ ਲੋਕਾਂ ਨੂੰ ਉਹ ਬਿਲਕੁਲ ਨਹੀਂ ਮਿਲ ਸਕਦੀ, ਚਾਹੇ ਉਹ ਜਿੰਨਾ ਮਰਜ਼ੀ ਵੱਡਾ ਕ੍ਰਾਈਮ ਕਰਨ। ਇਹ ਸਿਰਫ ਮਿਲਿਆ ਕਰੂਗੀ ਸਭ ਤੋਂ ਥੱਲੇ ਵਾਲੇ ਸਮਾਜ ਦੇ ਪਾਇਦਾਨ ਤੇ ਬੈਠੇ ਲੋਕਾਂ ਦੇ ਲਈ। ਹੁਣ ਆਪਾਂ ਗੱਲ ਕਰਦੇ ਹਾਂ ਤਾਲਿਬਾਨ ਦੁਆਰਾ ਬਣਾਏ ਹੋਏ ਇੱਕ ਇਸ ਤਰ੍ਹਾਂ ਦੇ ਰੂਲ ਦੀ ਜਿਹਨੇ ਸਾਰਿਆਂ ਨੂੰ ਹੈਰਾਨ ਕੀਤਾ। ਜਿਹੜੇ ਵੀ ਉਹਨਾਂ ਨੇ ਹੁਣੇ ਆਰਟੀਕਲਸ ਕੱਢ ਕੇ ਲਿਆਂਦੇ ਆ, ਨਵੇਂ ਕਨਸਟੀਟਿਊਸ਼ਨ ਨੂੰ ਬਣਾਇਆ ਵਾ, ਉਹਦੇ ਵਿੱਚ ਇੱਕ ਸ਼ਬਦ ਬਾਰ-ਬਾਰ ਆਇਆ, ਉਹ ਵਰਡ ਕਿਹੜਾ ਵਾ? ਸਲੇਵਰੀ, ਮਤਲਬ ਕਿ ਗੁਲਾਮ ਪ੍ਰਥਾ। ਵਾਪਸ ਤੋਂ ਅਫਗਾਨਿਸਤਾਨ ਦੇ ਵਿੱਚ ਇਹੀ ਗੁਲਾਮ ਪ੍ਰਥਾ ਆ ਚੁੱਕੀ ਆ। ਅਸਲ ਦੇ ਵਿੱਚ ਜਿਹੜੇ ਮੈਂ ਤੁਹਾਨੂੰ ਦੱਸਿਆ ਸੀ ਚਾਰ ਫਿਰਕੇ, ਸਭ ਤੋਂ ਥੱਲੇ ਵਾਲੇ ਅਸਲ ਦੇ ਵਿੱਚ ਹੋਰ ਕੋਈ ਨਹੀਂ, ਉਹ ਗੁਲਾਮ ਨੇ। ਤਜ਼ੀਰ ਨਾਮ ਦੀ ਇੱਕ ਪ੍ਰਥਾ ਵਾ ਅਫਗਾਨਿਸਤਾਨ ਦੇ ਵਿੱਚ। ਉਹਦੇ ਵਿੱਚ ਕੀ ਆ, ਬਹੁਤ ਸਾਰੇ ਲੋਕਾਂ ਦਾ ਇੱਕ ਮਾਲਕ ਹੋਊਗਾ ਜਿਹੜਾ ਉਹਨਾਂ ਨੂੰ ਜਿਵੇਂ ਮਰਜ਼ੀ ਉਵੇਂ ਰੱਖ ਸਕਦਾ। ਇਹਦੇ ਵਿੱਚ ਪਤਨੀ ਵੀ ਹੁਣ ਤੋਂ ਪਤੀ ਦੀ ਇੱਕ ਮਲਕੀਅਤ ਹੋਇਆ ਕਰੂਗੀ ਤੇ ਪਤੀ ਆਪਣੀ ਪਤਨੀ ਨੂੰ ਕਿਸੇ ਵੀ ਤਰ੍ਹਾਂ ਦੀ ਸਜ਼ਾ, ਜੇ ਵੀ ਉਹਨੂੰ ਠੀਕ ਲੱਗਦਾ, ਜੇ ਉਹਨੂੰ ਲੱਗ ਰਿਹਾ ਕਿ ਉਹਦੀ ਪਤਨੀ ਨੇ ਕੋਈ ਵੀ ਗਲਤ ਕੰਮ ਕੀਤਾ, ਤਾਂ ਤਜ਼ੀਰ ਦੇ ਅਕੋਰਡਿੰਗ ਪਤੀ ਹੀ ਉਹਦਾ ਜੱਜ ਹੋਊਗਾ ਤੇ ਉਹਨੂੰ ਕਿਸੇ ਵੀ ਤਰ੍ਹਾਂ ਦੀ ਸਜ਼ਾ ਦੇ ਸਕਦਾ। ਹੁਣ ਅੱਗੇ ਚੱਲਦੇ ਹਾਂ, ਹਾਲੇ ਤੁਸੀਂ ਸਿਰਫ ਸੁਣੀ ਚੱਲੋ। ਪੂਰੀ ਦੁਨੀਆ ਦੇ ਵਿੱਚ ਹਰੇਕ ਬੰਦੇ ਨੂੰ ਧਰਮ ਇੱਕ ਆਜ਼ਾਦੀ ਆ, ਉਹ ਕਿਸੇ ਇੱਕ ਧਰਮ ਨੂੰ ਛੱਡ ਕੇ ਦੂਸਰੇ ਧਰਮ 'ਚ ਜਾ ਸਕਦਾ ਜਾਂ ਫਿਰ ਪੂਰੀ ਤਰ੍ਹਾਂ ਦੇ ਨਾਲ ਇਹ ਕਹਿ ਸਕਦਾ ਕਿ ਮੈਂ ਤਾਂ ਭਾਈ ਰੱਬ ਨੂੰ ਮੰਨਦਾ ਹੀ ਨਹੀਂ। ਅਫਗਾਨਿਸਤਾਨ 'ਚ ਤੁਸੀਂ ਹੁਣ ਤੋਂ ਇਸ ਤਰ੍ਹਾਂ ਬਿਲਕੁਲ ਨਹੀਂ ਕਰ ਸਕਦੇ, ਸਪੈਸ਼ਲੀ ਛੋਟੇ ਬੱਚੇ। ਜੇ ਕਿਸੇ ਵੀ ਬੱਚੇ ਨੂੰ ਉਹਦਾ ਪਿਤਾ ਨੂੰ ਲੱਗੇ ਕਿ ਉਹ ਧਰਮ ਨੂੰ ਨਹੀਂ ਮੰਨ ਰਿਹਾ, ਉਹ ਆਪਣੀ ਪ੍ਰਾਰਥਨਾ ਨੂੰ ਜਾਂ ਫਿਰ ਨਮਾਜ਼ ਨੂੰ ਨਹੀਂ ਅਦਾ ਕਰ ਰਿਹਾ ਪੂਰੇ ਟਾਈਮ ਦੇ ਉੱਪਰ, ਤਾਂ ਪਿਤਾ ਉਹਨੂੰ ਕਿਸੇ ਵੀ ਤਰ੍ਹਾਂ ਦੀ ਸਖਤ ਤੋਂ ਸਖਤ ਸਜ਼ਾ ਦੇ ਸਕਦਾ ਵਾ। ਇਹ ਵੀ ਤਜ਼ੀਰ ਦੇ ਤਹਿਤ ਹੀ ਆਉਂਦਾ, ਮਤਲਬ ਕਿ ਹੁਣ ਤੋਂ ਬੱਚੇ ਵੀ ਤੇ ਪਤਨੀਆਂ ਵੀ ਘਰ ਦਾ ਜਿਹੜਾ ਮੇਨ ਮਰਦ ਹੈਗਾ ਉਹਦੀ ਮਲਕੀਅਤ ਨੇ।
ਹੁਣ ਆਪਾਂ ਆਉਂਦੇ ਆ ਤਾਲਿਬਾਨ ਦੇ ਬਣਾਏ ਹੋਏ ਸਭ ਤੋਂ ਜ਼ਿਆਦਾ ਕੰਟਰੋਵਰਸ਼ੀਅਲ ਕਾਨੂੰਨ ਦੇ ਉੱਪਰ। ਤੁਸੀਂ ਕਹੋਗੇ ਹਾਲੇ ਕੁਝ ਬਾਕੀ ਬਚਿਆ ਵਾ ਕੰਟਰੋਵਰਸੀ ਨੂੰ? ਨਹੀਂ, ਹਾਲੇ ਬਹੁਤ ਕੁਝ ਬਾਕੀ ਬਚਿਆ ਵਾ। ਇੱਕ ਬਹੁਤ ਹੀ ਜ਼ਿਆਦਾ ਸੋਹਣੀ ਤਿਕੜਮ ਆ ਜਿਹੜੀ ਅੱਜ ਤੱਕ ਬਹੁਤ ਸਦੀਆਂ ਤੋਂ ਦੁਨੀਆ ਦੇ ਡਿਕਟੇਟਰ, ਦੁਨੀਆ ਦੇ ਰਾਜੇ ਕਰਦੇ ਰਹੇ ਨੇ, ਉਹ ਹੈਗਾ ਇੱਕ ਬੰਦੇ ਨੂੰ ਦੂਸਰੇ ਦੇ ਖਿਲਾਫ ਕਰ ਦੇਣਾ। ਇਹ ਕਿਸ ਤਰ੍ਹਾਂ ਕੀਤਾ ਜਾਊਗਾ? ਹਿਟਲਰ ਦੇ ਟਾਈਮ ਐ ਹੋਇਆ, ਸਟਾਲਿਨ ਦੇ ਟਾਈਮ ਐ ਹੋਇਆ, ਬਹੁਤ ਸਾਰੇ ਡਿਕਟੇਟਰਸ ਦੇ ਟਾਈਮ 'ਚ ਐ ਹੋਇਆ। ਅਫਗਾਨਿਸਤਾਨ ਦੇ ਵਿੱਚ ਹੁਣ ਤੋਂ ਕੀ ਕੀਤਾ ਜਾਊਗਾ? ਜਦੋਂ ਵੀ ਕਿਸੇ ਨੂੰ ਕਿਤੇ ਵੀ ਲੱਗੇ ਕਿ ਧਰਮ ਦੀ ਬੇਅਦਬੀ ਹੋ ਰਹੀ ਆ ਕਿਸੇ ਵੀ ਤਰ੍ਹਾਂ ਦੇ ਨਾਲ, ਅੱਲਾ ਦੀ ਬੇਅਦਬੀ ਹੋ ਰਹੀ ਆ, ਫੌਰਨ ਹੀ ਬੇਅਦਬੀ ਹੋਣ ਵਾਲੇ ਨਾਲ ਤਾਂ ਜਿਹੜਾ ਕੁਝ ਹੋਣਾ ਉਹਦੇ ਨਾਲ ਤਾਂ ਹੋਣਾ ਹੀ ਆ, ਪਰ ਜੇ ਕਿਸੇ ਨੂੰ ਵੀ ਪਤਾ ਲੱਗਿਆ ਕਿ ਤੁਹਾਡੇ ਸਾਹਮਣੇ ਹੋਈ ਆ ਜਾਂ ਫਿਰ ਤੁਸੀਂ ਕਿਸੇ ਤੋਂ ਇਹ ਗੱਲ ਸੁਣੀ ਤੇ ਤੁਸੀਂ ਜਾ ਕੇ ਅਥਾਰਟੀਜ਼ ਨੂੰ ਨਹੀਂ ਦੱਸਿਆ, ਤਾਂ ਤੁਹਾਨੂੰ ਵੀ ਬਰਾਬਰ ਦੇ ਸਜ਼ਾ ਦਾ ਭਾਗੀਦਾਰ ਮੰਨਿਆ ਜਾਊਗਾ। ਹੁਣ ਇਹਦਾ ਮਤਲਬ ਆ ਸਮਾਜ ਦਾ ਇੱਕ ਵਿਅਕਤੀ ਦੂਸਰੇ ਦੇ ਖਿਲਾਫ ਹੀ ਚੰਗੀ ਤਰ੍ਹਾਂ ਦੇ ਨਾਲ ਹੋ ਸਕਦਾ, ਕੋਈ ਕਿਸੇ ਨੂੰ ਬੜੇ ਆਰਾਮ ਦੇ ਨਾਲ ਫਸਾ ਸਕਦਾ ਵਾ। ਤੇ ਲੋਕਾਂ ਦਾ ਹੁਣ ਸਭ ਤੋਂ ਜ਼ਿਆਦਾ ਧਿਆਨ ਇਹਨਾਂ ਗੱਲਾਂ ਵੱਲ ਰਹਿਣਾ ਕਿ ਕਿੱਥੇ ਅੱਲਾ ਦੀ ਬੇਅਦਬੀ ਹੋਈ ਆ, ਕਿੱਥੇ ਕੁਰਾਨ ਸ਼ਰੀਫ ਦੀ ਬੇਅਦਬੀ ਹੋਈ ਆ ਜਾਂ ਹੋ ਰਹੀ ਆ ਜਾਂ ਫਿਰ ਨਹੀਂ ਹੋ ਰਹੀ। ਹੁਣ ਆਪਾਂ ਆਉਂਦੇ ਆ ਅਗਲੀ ਗੱਲ ਵੱਲ। ਬੜੀਆਂ ਚੀਜ਼ਾਂ ਬਣਾਈਆਂ ਤਾਲਿਬਾਨ ਨੇ। ਤੁਹਾਨੂੰ ਪਤਾ ਹੋਊਗਾ ਜ਼ਿਆਦਾਤਰ ਸ਼ਾਇਦ ਦੋਸਤਾਂ ਨੂੰ ਕਿ ਇਸਲਾਮ ਧਰਮ ਸ਼ੀਆ ਤੇ ਸੁੰਨੀ ਦੇ ਵਿਚਕਾਰ ਵੰਡਿਆ ਹੋਇਆ। ਅਫਗਾਨਿਸਤਾਨ ਇੱਕ ਸੁੰਨੀ ਕੰਟਰੀ ਆ, ਪਰ ਸੁੰਨੀ ਦੇ ਵਿੱਚ ਵੀ ਇਹ ਹੈਗੇ ਨੇ ਹਨਫੀ ਸੁੰਨੀ। ਹੁਣ ਜਿਹੜਾ ਇਹ ਵਾਲਾ ਕਬੀਲਾ ਵਾ, ਹੁਣ ਤੋਂ ਅਫਗਾਨਿਸਤਾਨ ਦੇ ਵਿੱਚ ਸਿਰਫ ਹਨਫੀ ਸੁੰਨੀ ਲੋਕਾਂ ਨੂੰ ਮੁਸਲਮਾਨ ਮੰਨਿਆ ਜਾਊਗਾ, ਬਾਕੀ ਹੋਰ ਕਿਸੇ ਨੂੰ ਵੀ ਮੁਸਲਮਾਨ ਨਹੀਂ ਮੰਨਿਆ ਜਾਊਗਾ। ਇੱਥੇ ਜਿਹੜੇ ਕੁਝ ਦੋਸਤਾਂ ਨੂੰ ਸ਼ਾਇਦ ਨਹੀਂ ਪਤਾ, ਉਹਨਾਂ ਨੂੰ ਮੈਂ ਦੱਸ ਦਿੰਨਾ, ਜਿਹੜੇ ਸ਼ੀਆ ਲੋਕ ਨੇ, ਜਿਹੜੇ ਜ਼ਿਆਦਾਤਰ ਈਰਾਨ ਤੇ ਸੀਰੀਆ 'ਚ ਰਹਿੰਦੇ ਆ, ਇੱਕ ਬਹੁਤ ਵੱਡੀ ਆਬਾਦੀ ਇਰਾਕ ਦੇ ਵਿੱਚ ਰਹਿੰਦੀ ਆ। ਸ਼ੀਆ ਲੋਕ ਉਹ ਵਾਲੇ ਲੋਕ ਨੇ ਜਿਹੜੇ ਹਜ਼ਰਤ ਮੁਹੰਮਦ ਹੋਣਾ ਦੇ ਜਿਹੜੇ ਜਵਾਈ ਸੀਗੇ ਅਲੀ, ਉਹਨਾਂ ਦੇ ਦੋਨੇ ਬੱਚਿਆਂ ਨੂੰ ਮੰਨਦੇ ਆ ਤੇ ਉਹਨਾਂ ਦੀ ਸ਼ਹਾਦਤ ਦੇ ਉੱਪਰ ਆਪਣੇ ਤਾਜੀਏ ਕੱਢਦੇ ਆ। ਤਾਂ ਮਤਲਬ ਕਿ ਅਫਗਾਨੀ ਲੋਕ ਹੁਣ ਇਸ ਤਰ੍ਹਾਂ ਦੇ ਮੁਸਲਮਾਨ ਨੇ ਕਿ ਹਜ਼ਰਤ ਮੁਹੰਮਦ ਸਾਹਿਬ ਹੋਣਾ ਦੇ ਆਪਣੇ ਦੋਹਤਿਆਂ ਨੂੰ ਮੰਨਣ ਵਾਲਿਆਂ ਨੂੰ ਵੀ ਹੁਣ ਤੋਂ ਉਹ ਮੁਸਲਮਾਨ ਨਹੀਂ ਸਮਝਣਗੇ। ਹੁਣ ਆਉਂਦੇ ਆ ਅਗਲੀ ਗੱਲ ਵੱਲ। ਨੱਚਣਾ ਗਾਉਣਾ, ਨੱਚਣਾ ਗਾਉਣਾ ਜਾਂ ਫਿਰ ਕਿਸੇ ਨੂੰ ਨੱਚਦੇ ਹੋਏ ਗਾਉਂਦੇ ਹੋਏ ਦੇਖਣਾ ਜਾਂ ਫਿਰ ਕਿਸੇ ਵੀ ਤਰ੍ਹਾਂ ਦੇ ਇਸ ਤਰ੍ਹਾਂ ਦੇ ਫੰਕਸ਼ਨ ਦਾ ਹਿੱਸਾ ਬਣਨਾ ਪੂਰੀ ਤਰ੍ਹਾਂ ਦੇ ਨਾਲ ਅਪਰਾਧ ਮੰਨਿਆ ਜਾਊਗਾ ਤੇ ਉਹਦੀ ਪੂਰੀ ਸਖਤ ਸਜ਼ਾ ਦਿੱਤੀ ਜਾਊਗੀ। ਇਹ ਤਾਂ ਸੀਗੀ ਆਪਣੀ ਹਾਲੇ ਅੱਜ ਦੀ ਪਹਿਲੀ ਖਬਰ ਜਿਹੜੀ ਕਿ ਆਈ ਆ ਅਫਗਾਨਿਸਤਾਨ ਤੋਂ। ਜਿਵੇਂ ਮੈਂ ਅਕਸਰ ਇਸੇ ਐਡੀਸ਼ਨ ਦੇ ਵਿੱਚ ਕਹਿਣਾ ਹੁੰਦਾ ਕਿ ਯੂਪੀ ਮੱਧ ਪ੍ਰਦੇਸ਼ ਤੋਂ ਫਿਲਹਾਲ ਕੋਈ ਵੀ ਚੰਗੀ ਖਬਰ ਨਹੀਂ ਆ ਰਹੀ, ਸੇਮ ਹੀ ਹਾਲਤ ਬਣੀ ਹੋਈ ਆ ਕੈਨੇਡਾ ਦੀ। ਹੁਣ ਤੋਂ ਕੁਝ ਦਿਨ ਪਹਿਲਾਂ ਚੌਵੀ ਜਨਵਰੀ ਦੇ ਦਿਨ ਸਰੀ ਇਲਾਕੇ ਦੇ ਵਿੱਚ ਪੰਜਾਬ ਦੇ ਮੁਕੇਰੀਆਂ ਇਲਾਕੇ ਤੋਂ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਇੱਕ ਲੜਕਾ ਉੱਥੇ ਪੜ੍ਹਨ ਜਾਂਦਾ ਸਟੱਡੀ ਬੇਸ ਦੇ ਉੱਪਰ, ਜਿਹਦਾ ਨਾਮ ਸੀ ਮਨਦੀਪ ਸਿੰਘ ਸੀ। ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਹੁਣ ਇਹ ਨੌਜਵਾਨ ਇਸ ਦੁਨੀਆ ਦੇ ਵਿੱਚ ਮੌਜੂਦ ਨਹੀਂ ਹੈਗਾ। ਬਿਲਕੁਲ ਇਸੇ ਟਾਈਮ ਇਸ ਨੌਜਵਾਨ ਦੇ ਅਪਾਰਟਮੈਂਟ ਦੇ ਅੰਦਰ ਕੋਈ ਅਣਪਛਾਤੇ ਲੋਕ ਘੁਸਦੇ ਆ, ਇਹਨੂੰ ਸੁੱਤੇ ਪਏ ਨੂੰ ਗੋਲੀਆਂ ਮਾਰਦੇ ਆ ਤੇ ਨਾਲ ਦੀ ਨਾਲ ਹੀ ਇਹਦੇ ਨਾਲ ਇੱਕ ਹੋਰ ਨੌਜਵਾਨ ਜਿਹੜਾ ਕਿ ਸੌਂ ਰਿਹਾ ਹੁੰਦਾ, ਉਹਦੇ ਵੀ ਗੋਲੀਆਂ ਲੱਗਦੀਆਂ ਨੇ। ਥੋੜ੍ਹੀ ਦੇਰ ਦੇ ਵਿੱਚ ਪੁਲਿਸ ਵਾਲੇ ਤੇ ਮੈਡੀਕਲ ਟੀਮਸ ਪਹੁੰਚਦੀਆਂ ਨੇ। ਮਨਦੀਪ ਸਿੰਘ ਨੂੰ ਬਚਾਇਆ ਨਹੀਂ ਜਾ ਸਕਿਆ। ਨਾਲ ਦਾ ਜਿਹੜਾ ਨੌਜਵਾਨ ਆ, ਉਹ ਬਹੁਤ ਹੀ ਕ੍ਰਿਟੀਕਲ ਹਾਲਤ ਦੇ ਵਿੱਚ ਹਸਪੀਟਲ ਦੇ ਵਿੱਚ ਆ। ਹੁਣ ਤੱਕ ਦੀ ਜਿੰਨੀ ਵੀ ਤਫਤੀਸ਼ ਪੁਲਿਸ ਵਾਲਿਆਂ ਨੇ ਕੀਤੀ ਆ ਤੇ ਇਸ ਪੂਰੇ ਮਾਮਲੇ ਦੀ ਤਫਤੀਸ਼ ਕਰਨ ਵਾਲੇ ਸਰਜੈਂਟ ਫਰੇਡਾ ਫੋਂਗ, ਉਹਨਾਂ ਦੇ ਅਕੋਰਡਿੰਗ ਮਨਦੀਪ ਸਿੰਘ ਆਪਣੇ ਹਮਲਾਵਰਾਂ ਨੂੰ ਜਾਣਦਾ ਸੀ। ਹਾਲੇ ਤੱਕ ਸਿਰਫ ਇੰਨੀ ਚੀਜ਼ ਹੀ ਪਤਾ ਲੱਗੀ ਆ, ਪਰ ਕੀ ਕਾਰਨ ਨੇ ਕਿ ਇੰਨੇ ਵੱਡੇ ਤੜਕਸਾਰ ਮਨਦੀਪ ਦੇ ਉੱਪਰ ਕਾਤਲਾਨਾ ਹਮਲਾ ਕੀਤਾ ਗਿਆ, ਇਹਦੇ ਬਾਰੇ ਦੇ ਵਿੱਚ ਪੁਲਿਸ ਵਾਲਿਆਂ ਨੂੰ ਹਾਲੇ ਕੋਈ ਇਨਫੋਰਮੇਸ਼ਨ ਨਹੀਂ। ਤਾਂ ਕੈਨੇਡਾ ਇੱਕ ਟਾਈਮ ਦਾ ਉਹ ਕੰਟਰੀ, ਉਹ ਦੇਸ਼ ਜਿੱਥੇ ਜਾ ਰਹੇ ਸੀਗੇ ਪੰਜਾਬ ਦੇ ਨੌਜਵਾਨ ਆਪਣੇ ਬਿਹਤਰ ਭਵਿੱਖ ਦੇ ਲਈ, ਹੁਣ ਕਹਾਣੀ ਬਿਲਕੁਲ ਹੀ ਪਲਟ ਗਈ। ਹੁਣ ਤਾਂ ਮਾਪੇ ਡਰ ਰਹੇ ਆ ਕਿ ਸਾਡਾ ਬੱਚਾ ਇੰਡੀਆ ਦੇ ਵਿੱਚ ਰਵੇ, ਸਾਡੇ ਕੋਲੇ ਰਵੇ, ਸੇਫ ਰਵੇ। ਤੇ ਇੱਥੇ ਤੁਸੀਂ ਉਸੇ ਬਦਕਿਸਮਤ ਨੌਜਵਾਨ ਦੀ ਫੋਟੋ ਨੂੰ ਦੇਖ ਸਕਦੇ ਹੋ, ਜਿਹੜਾ ਹੁਣ ਇੱਕ ਵਾਰੀ ਫੇਰ ਉਸੇ ਤਰ੍ਹਾਂ ਦੀ ਹਿੰਸਾ ਦਾ ਸ਼ਿਕਾਰ ਹੁੰਦਾ, ਕੈਨੇਡਾ ਜਾਂਦਾ ਵਾ ਬਿਹਤਰ ਭਵਿੱਖ ਦੀ ਭਾਲ ਦੇ ਵਿੱਚ ਤੇ ਕਦੇ ਵੀ ਮੁੜ ਕੇ ਵਾਪਸ ਆਪਣੇ ਘਰੇ ਨਹੀਂ ਆਉਂਦਾ। ਆਪਾਂ ਹੁਣੇ ਤਾਲਿਬਾਨ ਦੇ ਧੱਕੇ ਦੀ ਗੱਲ ਕੀਤੀ, ਚਲੋ ਹੁਣ ਆਪਾਂ ਇੰਡੀਆ ਆ ਜਾਂਦੇ ਹਾਂ। ਇਹ ਜਿਹੜੇ ਭਾਈ ਸਾਹਿਬ ਦੀ ਤੁਸੀਂ ਫੋਟੋ ਦੇਖ ਰਹੇ ਹੋ, ਇਹਨਾਂ ਦਾ ਨਾਮ ਹੈਗਾ ਵਾ ਆਜ਼ਾਦ ਖਾਨ। ਯੂਪੀ ਦੇ ਮੇਨਪੁਰੀ ਦੇ ਜੋਤੀ ਕਟਾਰਾ ਪਿੰਡ ਦੇ ਇਹ ਰਹਿਣ ਵਾਲੇ ਆ। ਕਹਾਣੀ ਸ਼ੁਰੂ ਹੁੰਦੀ ਆ ਸਾਲ ਉੱਨੀ ਸੌ ਪਚਾਨਵੇਂ ਤੋਂ। ਉੱਨੀ ਸੌ ਪਚਾਨਵੇਂ ਤੇ ਫਿਰ ਦੋ ਸਾਲ ਬਾਅਦ ਉੱਨੀ ਸੌ ਸਤਾਨਵੇਂ ਦੇ ਵਿੱਚ ਇਸ ਪੂਰੇ ਏਰੀਏ ਦੇ ਵਿੱਚ ਦੋ ਤਿੰਨ ਵੱਡੀਆਂ ਲੁੱਟ ਮਾਰ ਦੀਆਂ ਘਟਨਾਵਾਂ ਹੁੰਦੀਆਂ ਨੇ। ਟਾਈਮ ਲੰਘਦਾ ਜਾਂਦਾ, ਆ ਜਾਂਦਾ ਵਾ ਸਾਲ ਦੋ ਹਜ਼ਾਰ। ਆਜ਼ਾਦ ਖਾਨ ਹੋਣੀ ਆਜ਼ਾਦ ਖਾਨ ਹੋਣੀ ਆਪਣੀ ਜ਼ਿੰਦਗੀ ਦੇ ਵਿੱਚ ਵਿਅਸਤ, ਆਰਾਮ ਦੇ ਨਾਲ ਆਪਣੀ ਜ਼ਿੰਦਗੀ ਜਿਉ ਰਹੇ ਹੁੰਦੇ ਆ। ਉਹਨਾਂ ਨੂੰ ਇਹ ਪਤਾ ਹੀ ਨਹੀਂ ਹੁੰਦਾ ਕਿ ਹੁਣ ਤੋਂ ਪੰਜ ਸਾਲ ਪਹਿਲਾਂ ਵਾਪਰੀ ਹੋਈ ਏਡੀ ਵੱਡੀ ਲੁੱਟ-ਖੋਹ ਦੀ ਘਟਨਾ ਕਿਸੇ ਟਾਈਮ ਦੇ ਉੱਪਰ ਜਾ ਕੇ ਉਹਨਾਂ ਦੀ ਜ਼ਿੰਦਗੀ ਨੂੰ ਪੂਰੀ ਤਰ੍ਹਾਂ ਦੇ ਨਾਲ ਬਦਲ ਨਹੀਂ ਦਊਗੀ, ਪੂਰੀ ਤਰ੍ਹਾਂ ਦੇ ਨਾਲ ਬਰਬਾਦ ਕਰ ਦਊਗੀ। ਸਾਲ ਦੋ ਹਜ਼ਾਰ ਦੇ ਵਿੱਚ ਯੂਪੀ ਪੁਲਿਸ ਇੱਕ ਰਾਤ ਨੂੰ ਦੰਦ ਨੌਂਦੀ ਹੋਈ ਇਹਨਾਂ ਦੇ ਘਰੇ ਦਾਖਲ ਹੁੰਦੀ ਆ। ਆਜ਼ਾਦ ਖਾਨ ਹੋਣਾ ਨੂੰ ਬਿਨਾਂ ਕੁਝ ਦੱਸੇ, ਬਿਨਾਂ ਕੁਝ ਪੁੱਛੇ ਗੱਡੀ ਦੇ ਵਿੱਚ ਸਿੱਟਿਆ ਜਾਂਦਾ, ਪੁਲਿਸ ਸਟੇਸ਼ਨ ਲਿਜਾਇਆ ਜਾਂਦਾ। ਇਹਨਾਂ ਦੇ ਉੱਪਰ ਕੇਸ ਚੱਲਦਾ ਵਾ। ਕੇਸ ਕਿਸ ਚੀਜ਼ ਦਾ ਚੱਲਦਾ? ਉਹੀ ਜਿਹੜੀਆਂ ਦੋ ਤਿੰਨ ਵੱਡੀਆਂ ਲੁੱਟ-ਖੋਹ ਦੀਆਂ ਘਟਨਾਵਾਂ ਹੁੰਦੀਆਂ, ਉਹਨਾਂ ਦੇ ਵਿੱਚ ਆਜ਼ਾਦ ਖਾਨ ਹੋਣਾ ਨੂੰ ਨਾਮਜ਼ਦ ਕੀਤਾ ਜਾਂਦਾ। ਕਹਾਣੀ ਦਿਲਚਸਪ ਸਿਰਫ ਇਸ ਕਰਕੇ ਆ ਕਿ ਆਜ਼ਾਦ ਖਾਨ ਹੋਣਾ ਦਾ ਇਹਨਾਂ ਘਟਨਾਵਾਂ ਦੇ ਨਾਲ ਕੋਈ ਲੈਣਾ ਦੇਣਾ ਹੀ ਨਹੀਂ ਹੁੰਦਾ। ਹੇਠਲੀ ਅਦਾਲਤ ਵੀ ਪੁਲਿਸ ਵਾਲਿਆਂ ਦੀ ਥਿਉਰੀ ਨੂੰ ਇਨ ਬਿਨ ਉਸੇ ਤਰ੍ਹਾਂ ਹੀ ਮੰਨ ਲੈਂਦੀ ਆ ਤੇ ਆਜ਼ਾਦ ਖਾਨ ਹੋਣਾ ਨੂੰ ਉਮਰ ਕੈਦ ਦੀ ਸਜ਼ਾ ਮਿਲਦੀ ਆ। ਪਰ ਇੱਕ ਬੰਦਾ ਜਿਹਨੇ ਆਜ਼ਾਦ ਖਾਨ ਹੋਣਾ ਦਾ ਸਾਥ ਬਿਲਕੁਲ ਨਹੀਂ ਛੱਡਿਆ, ਉਹ ਹੁੰਦੇ ਆ ਆਜ਼ਾਦ ਖਾਨ ਹੋਣਾ ਦੇ ਛੋਟੇ ਭਾਈ ਮਸਤਾਨ। ਮਸਤਾਨ ਹੋਣੀ ਆਪਣਾ ਸਾਰਾ ਕੁਝ ਵੇਚ ਦਿੰਦੇ ਆ ਤੇ ਫਾਈਨਲੀ ਇੱਕ ਵਕੀਲ ਕਰਦੇ ਆ। ਲਗਾਤਾਰ ਇਸ ਕੇਸ ਨੂੰ ਲੜਦੇ ਰਹਿੰਦੇ ਆ ਤੇ ਫਾਈਨਲੀ ਉੱਨੀ ਦਸੰਬਰ ਦੋ ਹਜ਼ਾਰ ਪੱਚੀ ਦੇ ਦਿਨ ਇਲਾਹਾਬਾਦ ਕੋਰਟ ਦੇ ਵਿੱਚ ਜਸਟਿਸ ਜੇ ਜੇ ਮੁਨੀਰ ਇੱਕ ਪਾਸੇ ਤਾਂ ਆਜ਼ਾਦ ਖਾਨ ਹੋਣਾ ਨੂੰ ਇਸ ਪੂਰੇ ਦੇ ਪੂਰੇ ਮਾਮਲੇ ਦੇ ਵਿੱਚ ਬਰੀ ਕਰਦੇ ਆ, ਦੂਸਰਾ ਪੁਲਿਸ ਵਾਲਿਆਂ ਨੂੰ ਚੰਗੀ ਤਰ੍ਹਾਂ ਦੇ ਨਾਲ ਲਤਾੜਦੇ ਆ ਤੇ ਨਾਲ ਦੀ ਨਾਲ ਹੀ ਹੇਠਲੀ ਅਦਾਲਤ ਨੂੰ। ਪੁਲਿਸ ਵਾਲਿਆਂ ਤੋਂ ਇੱਥੇ ਦੁਬਾਰਾ ਤੋਂ ਸਬੂਤ ਮੰਗੇ ਜਾਂਦੇ ਆ, ਉਹੀ ਵਾਲੇ ਸਬੂਤ ਜਿਨ੍ਹਾਂ ਦੇ ਕਰਕੇ ਆਜ਼ਾਦ ਖਾਨ ਹੋਣਾ ਨੂੰ ਚੌਵੀ ਸਾਲ ਜੇਲ੍ਹ ਦੇ ਵਿੱਚ ਰਹਿਣਾ ਪਿਆ। ਹੈਰਾਨੀ ਵਾਲੀ ਗੱਲ ਸੁਣੋ, ਪੁਲਿਸ ਵਾਲਿਆਂ ਦੇ ਕੋਲੇ ਕੋਈ ਵੀ ਸਬੂਤ ਨਹੀਂ ਸੀ। ਹੇਠਲੀ ਅਦਾਲਤ ਨੇ ਸਿਰਫ ਪੁਲਿਸ ਵਾਲਿਆਂ ਦੇ ਨਾਲ ਰਲ ਕੇ, ਕਿਉਂਕਿ ਪੁਲਿਸ ਵਾਲਿਆਂ ਦੇ ਉੱਪਰ ਇਹਨਾਂ ਘਟਨਾਵਾਂ ਨੂੰ ਹੱਲ ਕਰਨ ਦਾ ਪ੍ਰੈਸ਼ਰ ਸੀ, ਕਿਸੇ ਇੱਕ ਬੰਦੇ ਨੂੰ ਫੜਿਆ ਗਿਆ, ਬਲੀ ਦਾ ਬੱਕਰਾ ਬਣਾਇਆ ਗਿਆ ਤੇ ਉਹਦੀ ਜ਼ਿੰਦਗੀ ਦੇ ਚੌਵੀ ਸਾਲ ਬਰਬਾਦ ਕੀਤੇ ਗਏ। ਪਰ ਤੁਹਾਨੂੰ ਲੱਗੂਗਾ ਕਿ ਫਾਈਨਲੀ ਆਜ਼ਾਦ ਖਾਨ ਹੋਣੀ ਚੌਵੀ ਸਾਲ ਤੋਂ ਬਾਅਦ ਬਾਹਰ ਆ ਗਏ, ਇਹੀ ਹੁਣੇ ਬੰਦਾ ਕਹਿਣ ਵਾਲਾ। ਨਹੀਂ, ਮੈਂ ਇਸ ਤਰ੍ਹਾਂ ਦਾ ਕੁਝ ਨਹੀਂ ਕਿਹਾ। ਮੈਂ ਹਾਲੇ ਸਿਰਫ ਇੰਨਾ ਕਿਹਾ ਵੀ ਅਦਾਲਤ ਵੱਲੋਂ ਇਹਨਾਂ ਨੂੰ ਬਰੀ ਕਰਨ ਦੇ ਹੁਕਮ ਦਿੱਤੇ ਗਏ ਆ। ਹਾਲੇ ਮੈਂ ਇਹ ਬਿਲਕੁਲ ਨਹੀਂ ਕਿਹਾ ਕਿ ਆਜ਼ਾਦ ਖਾਨ ਹੋਣੀ ਫਾਈਨਲੀ ਆਜ਼ਾਦ ਹੋ ਗਏ। ਇਸ ਤੋਂ ਬਾਅਦ ਜਦੋਂ ਇਹ ਸਾਰੇ ਦੇ ਸਾਰੇ ਆਰਡਰਸ ਲੈ ਕੇ ਮਸਤਾਨ ਖਾਨ ਉਸੇ ਜੇਲ੍ਹ ਦੇ ਵਿੱਚ ਜਾਂਦੇ ਆ ਜਿੱਥੇ ਆਜ਼ਾਦ ਖਾਨ ਹੋਣੀ ਕੈਦੀ ਹੁੰਦੇ ਆ, ਤਾਂ ਉੱਥੋਂ ਦੇ ਜੇਲਰ ਨੀਰਜ ਕੁਮਾਰ ਦੋ ਕੰਡੀਸ਼ਨਸ ਦੱਸਦੇ ਆ। ਪਹਿਲੀ ਤਾਂ ਕਿ ਇਹਨਾਂ ਨੂੰ ਇੱਥੋਂ ਲੈ ਕੇ ਜਾਣ ਦੇ ਲਈ ਤੁਹਾਨੂੰ ਵੀਹ ਹਜ਼ਾਰ ਰੁਪਈਆ ਦੇਣਾ ਪੈਣਾ ਵਾ। ਦੂਸਰੀ ਗੱਲ ਹੈਗੀ ਆ ਕਿ ਹਾਲੇ ਵੀ ਇਹਨਾਂ ਦੇ ਉੱਪਰ ਸੱਤ ਹਜ਼ਾਰ ਰੁਪਈਏ ਦਾ ਜੁਰਮਾਨਾ ਖੜਾ ਵਾ। ਜਿੰਨਾ ਟਾਈਮ ਤੱਕ ਤੁਸੀਂ ਸਤਾਈ ਹਜ਼ਾਰ ਰੁਪਈਆ ਜਮ੍ਹਾਂ ਨਹੀਂ ਕਰਵਾਉਂਦੇ, ਓਨਾ ਟਾਈਮ ਤੱਕ ਮੈਂ ਆਜ਼ਾਦ ਖਾਨ ਨੂੰ ਨਹੀਂ ਛੱਡੂੰਗਾ। ਹੁਣ ਇਸ ਤੋਂ ਬਾਅਦ ਮੀਡੀਆ ਇਸ ਕੇਸ ਦੇ ਵਿੱਚ ਇੰਟਰਸਟ ਲੈਣਾ ਸ਼ੁਰੂ ਕਰਦਾ। ਇਹ ਕੇਸ ਪੂਰੇ ਯੂਪੀ ਦੇ ਵਿੱਚ ਵਾਇਰਲ ਹੋ ਜਾਂਦਾ, ਇੰਟਰਨੈਟ ਦੇ ਉੱਪਰ ਵਾਇਰਲ ਹੋ ਜਾਂਦਾ। ਤਾਂ ਫਾਈਨਲੀ ਇਹਦੀ ਭਿਣਕ ਲੱਗ ਜਾਂਦੀ ਆ ਉਸੇ ਜੇਲ੍ਹ ਦੇ ਸੁਪਰਿੰਟੈਂਡੈਂਟ ਅਵਿਨਾਸ਼ ਗੌਤਮ ਹੋਣਾਂ ਨੂੰ ਤੇ ਨਾਲ ਦੀ ਨਾਲ ਹੀ ਇੱਕ ਐਨ ਜੀ ਓ ਗਰੁੱਪ ਨੂੰ। ਤੇ ਇਸ ਐਨ ਜੀ ਓ ਨੂੰ ਚਲਾਉਣ ਵਾਲੀਆਂ ਦੋ ਮਹਿਲਾਵਾਂ ਪਾਰੁਲ ਤੇ ਅੰਜਲੀ ਮਲਿਕ, ਉਹ ਸਤਾਈ ਹਜ਼ਾਰ ਰੁਪਈਆ ਦਿੰਦੀਆਂ ਨੇ ਤੇ ਫਾਈਨਲੀ ਜਾ ਕੇ ਆਜ਼ਾਦ ਖਾਨ ਹੋਣਾਂ ਦੀ ਚੌਵੀ ਸਾਲ ਤੋਂ ਬਾਅਦ ਜੇਲ੍ਹ ਦੇ ਵਿੱਚੋਂ ਬੰਦ ਖਲਾਸੀ ਹੁੰਦੀ ਆ, ਇੱਕ ਇਸ ਤਰ੍ਹਾਂ ਦੇ ਕੇਸ ਦੇ ਵਿੱਚੋਂ ਜਿਹਦੇ ਨਾਲ ਉਹਨਾਂ ਦਾ ਕੋਈ ਲੈਣਾ ਦੇਣਾ ਹੀ ਨਹੀਂ ਸੀ। ਜਿਹੜੀ ਇਹ ਕਾਰ ਤੁਹਾਨੂੰ ਸਕਰੀਨ ਦੇ ਉੱਪਰ ਦਿਖ ਰਹੀ ਆ, ਇਹ ਹੈਗੀ ਆ ਜੀ Rolls Royce Phantom. Base variant ਦੀ ਕੀਮਤ ਹੈਗੀ ਆ ਬਸ ਐਕਸ ਸ਼ੋਰੂਮ ਨੌਂ ਕਰੋੜ ਰੁਪਈਆ ਤੇ ਬਿਲਕੁਲ ਇਹਦਾ ਜਿਹੜਾ ਹਾਈ ਐਂਡ ਵਰਜ਼ਨ ਹੈਗਾ ਉਹਦੀ ਕੀਮਤ ਆ ਉਨੱਤੀ ਕਰੋੜ ਐਕਸ ਸ਼ੋਰੂਮ। ਹੁਣ ਤੁਸੀਂ ਕਹੋਗੇ ਕਿ ਮੈਂ ਤੁਹਾਨੂੰ ਇਹ ਕਾਰ ਕਿਉਂ ਦਿਖਾ ਰਿਹਾ ਵਾਂ? ਮੈਂ ਤੁਹਾਨੂੰ ਇਸ ਕਰਕੇ ਦਿਖਾ ਰਿਹਾ ਕਿ ਜਦੋਂ ਛੋਟੇ ਹੁੰਦੇ ਸੀ ਤਾਂ ਉਦੋਂ ਸਕੂਲ ਦੇ ਵਿੱਚ ਸਮਾਜਿਕ ਸਿੱਖਿਆ ਦੇ ਵਿੱਚ ਪੜ੍ਹਦੇ ਹੁੰਦੇ ਸੀ ਕਿ ਭਾਰਤ ਭਿੰਨਤਾਵਾਂ ਭਰਿਆ ਦੇਸ਼ ਹੈ। ਹੁਣ ਮੈਂ ਤੁਹਾਨੂੰ ਇੱਥੇ ਵੀ ਭਿੰਨਤਾਵਾਂ ਦਿਖਾਉਣ ਲੱਗਿਆ ਵਾਂ ਇੰਡੀਆ ਦੀਆਂ। ਤੁਹਾਨੂੰ ਹੁਣ ਇੱਥੇ ਇਸ ਸਕਰੀਨ ਦੇ ਉੱਪਰ ਇਸ ਕਰੋੜਾਂ ਦੀ ਕਾਰ ਦੇ ਉੱਪਰ ਦਸ ਰੁਪਏ ਦਾ ਨਿੰਬੂ ਤੇ ਮਿਰਚਾਂ ਲੱਗੀਆਂ ਹੋਈਆਂ ਦਿਖਾਈ ਦੇਣਗੀਆਂ। ਇਹੀ ਹੈ ਇਸ ਰੋਲਸ ਰਾਇਸ ਫੈਂਟਮ ਦੀ ਵਾਇਰਲ ਹੋਣ ਦੀ ਕਹਾਣੀ। ਕੋਈ ਇੱਕ ਇਨਸਾਨ ਨੇ ਜਿਨ੍ਹਾਂ ਨੇ ਇੰਨੀ ਜ਼ਿਆਦਾ ਮਹਿੰਗੀ ਇੱਕ ਕਾਰ ਖਰੀਦੀ ਆ, ਪਰ ਫਿਰ ਵੀ ਜਿਵੇਂ ਮੈਂ ਅੱਗੇ ਵੀ ਇੱਕ ਦੋ ਵਾਰ ਕਿਹਾ ਕਿ ਇੰਗਲਿਸ਼ ਦਾ ਇੱਕ ਮੁਹਾਵਰਾ ਵਾ, you can take the boy out of village but you can't take the village out of the boy, ਕਿ ਤੁਸੀਂ ਇੱਕ ਮੁੰਡੇ ਨੂੰ ਪਿੰਡ ਦੇ ਵਿੱਚੋਂ ਤਾਂ ਬਾਹਰ ਲੈ ਕੇ ਜਾ ਸਕਦੇ ਹੋ ਪਰ ਉਸ ਪਿੰਡ ਨੂੰ ਮੁੰਡੇ ਦੇ ਵਿੱਚੋਂ ਬਾਹਰ ਨਹੀਂ ਕੱਢ ਸਕਦੇ। ਇੰਡੀਅਨ ਚਾਹੇ ਜਿੰਨੇ ਮਰਜ਼ੀ ਅਮੀਰ ਹੋ ਜਾਣ, ਪਰ ਫਿਰ ਵੀ ਜਿਹੜੀਆਂ ਸਾਡੇ ਪੁਰਾਣੇ, ਤੁਸੀਂ ਉਹਨਾਂ ਨੂੰ ਸੰਸਕਾਰ ਕਹਿ ਲਓ, ਤੁਸੀਂ ਉਹਨਾਂ ਨੂੰ ਅੰਧ ਵਿਸ਼ਵਾਸ ਕਹਿ ਲਓ, ਜੋ ਮਰਜ਼ੀ ਕਹਿ ਲਓ, ਉਹ ਸਾਡੇ ਨਾਲ ਬਣੇ ਰਹਿਣਗੇ। ਇਸ ਵੀਡੀਓ ਦੇ ਉੱਪਰ ਵੀ ਬਹੁਤ ਤਰ੍ਹਾਂ ਦੇ ਕਮੈਂਟ ਆਏ ਆ ਲੋਕਾਂ ਦਾ। ਇੱਕ ਸਭ ਤੋਂ ਜ਼ਿਆਦਾ ਜਿਹੜਾ ਕਮੈਂਟ ਆਇਆ ਉਹ ਇਹੀ ਆ ਕਿ ਕਰੋੜਾਂ ਰੁਪਈਏ ਦੀ ਕਾਰ ਦੀ ਸੇਫਟੀ ਕੌਣ ਕਰ ਰਿਹਾ ਵਾ? ਕੋਈ ਤਕੜਾ ਸੇਫਟੀ ਫੀਚਰ ਨਹੀਂ ਦੁਨੀਆ ਦੀਆਂ ਵੱਡੀਆਂ ਕੰਪਨੀਆਂ ਦਾ, ਬਲਕਿ ਦਸ ਰੁਪਈਏ ਦੇ ਵਿੱਚ ਸਬਜ਼ੀ ਵਾਲੀ ਦੁਕਾਨ ਤੋਂ ਖਰੀਦਿਆ ਹੋਇਆ ਇੱਕ ਨਿੰਬੂ ਤੇ ਕੁਛ ਮਿਰਚਾਂ।
ਇੰਡੀਆ ਦੇ ਵਿੱਚ ਪੈਣ ਵਾਲੀਆਂ ਵੋਟਾਂ ਜਿਹੜੀਆਂ ਕਦੇ ਹੀ ਨਹੀਂ ਮੁੱਕਦੀਆਂ, ਤੇ ਹੁਣ ਪਿੱਛੇ ਜੇ ਇੱਕ ਨਵੀਂ ਕੰਟਰੋਵਰਸੀ ਸ਼ੁਰੂ ਹੋਈ ਆ, ਜਿਹੜੀ ਉਹ ਐਸ ਆਈ ਆਰ ਵਗੈਰਾ ਦੀ ਹੈਗੀ ਆ। ਪਿੱਛੇ ਜੇ ਜਿੰਨੇ ਵੀ ਸਰਕਾਰੀ ਅਫਸਰਾਂ ਨੂੰ ਇਸ ਚੀਜ਼ ਦੇ ਲਈ ਲਾਇਆ ਗਿਆ, ਬਹੁਤ ਹੀ ਥੋੜਾ ਉਹਨਾਂ ਨੂੰ ਟਾਈਮ ਦਿੱਤਾ ਗਿਆ ਪੂਰਾ ਡਾਟਾ ਕਲੈਕਟ ਕਰਨ ਦੇ ਲਈ। ਪੰਜਾਹ ਤੋਂ ਜ਼ਿਆਦਾ ਉਹਨਾਂ ਦੇ ਵਿੱਚ ਮੌਤਾਂ ਹੋ ਗਈਆਂ ਇਹਨਾਂ ਅਫਸਰਾਂ ਦੀਆਂ, ਇੰਨਾ ਜ਼ਿਆਦਾ ਇਹਨਾਂ ਤੇ ਪ੍ਰੈਸ਼ਰ ਸੀ। ਪਰ ਹੁਣ ਆਪਾਂ ਗੱਲ ਕਰਦੇ ਹਾਂ ਉਹਨਾਂ ਲੋਕਾਂ ਦੀ ਜਿਨ੍ਹਾਂ ਨੂੰ ਐਸ ਆਈ ਆਰ ਦੇ ਨਾਲ ਰਿਲੇਟਡ ਨੋਟਿਸ ਆਏ ਆ। ਜਿਹੜਾ ਇਨਸਾਨ ਤੁਸੀਂ ਆਪਣੇ ਸਾਹਮਣੇ ਸਕਰੀਨ ਦੇ ਉੱਪਰ ਦੇਖ ਰਹੇ ਹੋ, ਇਸ ਇਨਸਾਨ ਦਾ ਨਾਮ ਸੀਗਾ ਇਬਰਾਹਿਮ ਸ਼ੇਖ। ਬੱਤੀ ਸਾਲ ਇਹਦੀ ਉਮਰ ਸੀ, ਵਿਆਹਿਆ ਵਰਿਆ ਨੌਜਵਾਨ ਸੀ, ਪਤਨੀ ਦਾ ਨਾਮ ਹੈ ਰੁਖਸਾਨਾ। ਸਾਊਦੀ ਅਰਬ ਦੇ ਵਿੱਚ ਇਹ ਗਿਆ ਇੰਡੀਆ ਦੇ ਹੋਰ ਬਹੁਤ ਸਾਰੇ ਲੱਖਾਂ ਕਰੋੜਾਂ ਨੌਜਵਾਨਾਂ ਦੀ ਤਰ੍ਹਾਂ ਰੋਜੀ ਰੋਟੀ ਦੀ ਤਲਾਸ਼ ਦੇ ਵਿੱਚ, ਬਿਹਤਰ ਭਵਿੱਖ ਦੀ ਤਲਾਸ਼ ਦੇ ਵਿੱਚ ਸੀ। ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਅੱਜ ਇਹ ਇਨਸਾਨ ਇਸ ਦੁਨੀਆ ਦੇ ਵਿੱਚ ਨਹੀਂ ਹੈਗਾ, ਇਹਨੇ ਆਪਣੀ ਜ਼ਿੰਦਗੀ ਨੂੰ ਆਪੇ ਹੀ ਖਤਮ ਕਰ ਲਿਆ। ਥੋੜੀ ਦੇਰ ਪਹਿਲਾਂ ਜਦੋਂ ਇਹ ਖੁਦ ਸਾਊਦੀ ਅਰੇਬੀਆ ਦੇ ਵਿੱਚ ਸੀ, ਇਹਨੂੰ ਘਰ ਤੋਂ ਇੱਕ ਫੋਨ ਗਿਆ ਕਿ ਘਰੇ ਵੀ ਐਸ ਆਈ ਆਰ ਨਾਲ ਰਿਲੇਟਡ ਇੱਕ ਨੋਟਿਸ ਆ ਗਿਆ। ਇਸ ਨੌਜਵਾਨ ਨੂੰ ਇੰਨੀ ਕੁ ਜ਼ਿਆਦਾ ਟੈਨਸ਼ਨ ਹੁੰਦੀ ਆ, ਇਹ ਘਰੇ ਬਾਰ-ਬਾਰ ਫੋਨ ਕਰਨੇ ਸ਼ੁਰੂ ਕਰ ਦਿੰਦਾ। ਆਪਣੇ ਇੱਕ ਕਜ਼ਨ ਰਹਿਮਤ ਸ਼ੇਖ ਹੋਣਾ ਨੂੰ, ਉਹਨਾਂ ਨੂੰ ਬਾਰ-ਬਾਰ ਪੁੱਛਦਾ ਕਿ ਕੋਈ ਪ੍ਰੋਬਲਮ ਤਾਂ ਨਹੀਂ ਹੋ ਜੂਗੀ, ਕੀ ਮੈਨੂੰ ਡਿਟੇਨ ਤਾਂ ਨਹੀਂ ਕੀਤਾ ਜਾਊਗਾ, ਕੀ ਮੈਂ ਕਦੇ ਵਾਪਸ ਆਪਣੇ ਕੰਟਰੀ, ਆਪਣੇ ਘਰੇ ਆ ਸਕਦਾ। ਦੂਰ ਰਹਿੰਦੇ ਹੋਏ ਆਪਾਂ ਜ਼ਿਆਦਾ ਕਨਫਿਊਜ਼ ਹੁੰਨੇ ਆ, ਆਪਾਂ ਨੂੰ ਚੀਜ਼ਾਂ ਹੋਰ ਤਰ੍ਹਾਂ ਦੇ ਨਾਲ ਦਿਖਦੀਆਂ ਨੇ। ਬਿਲਕੁਲ ਇਹੀ ਚੀਜ਼ ਹੋਈ ਇਬਰਾਹਿਮ ਸ਼ੇਖ ਦੇ ਨਾਲ। ਵੈਸੇ ਵੀ ਜਿਹੜਾ ਮਾਹੌਲ ਇੰਡੀਆ ਦੇ ਵਿੱਚ ਫਿਲਹਾਲ ਬਣਿਆ ਹੋਇਆ ਵਾ, ਖਾਸ ਕਰਕੇ ਮੁਸਲਿਮ ਧਰਮ ਦੇ ਲੋਕਾਂ, ਮੁਸਲਿਮ ਧਰਮ ਭਾਈਚਾਰੇ ਦੇ ਨਾਲ ਰਿਲੇਟਡ, ਤਾਂ ਫਾਈਨਲੀ ਹੁੰਦਾ ਕੀ ਆ, ਕੁਝ ਦਿਨਾਂ ਤੋਂ ਬਾਅਦ ਭਾਵੇਂ ਕਿ ਘਰਦਿਆਂ ਨੇ ਬਹੁਤ ਜ਼ਿਆਦਾ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਇਬਰਾਹਿਮ ਸ਼ੇਖ ਨੂੰ ਇੰਨੀ ਕੁ ਜ਼ਿਆਦਾ ਟੈਨਸ਼ਨ ਹੋ ਗਈ, ਉਹਨੂੰ ਲੱਗਿਆ ਕਿ ਮੈਂ ਸ਼ਾਇਦ ਕਦੇ ਵੀ ਵਾਪਸ ਇੰਡੀਆ ਨਹੀਂ ਆ ਸਕੂੰਗਾ, ਪਤਾ ਨਹੀਂ ਮੇਰੇ ਨਾਲ ਕੀ ਹੋ ਜਾਣਾ। ਉੱਥੇ ਹੀ ਜਿੱਥੇ ਇਬਰਾਹਿਮ ਸ਼ੇਖ ਰਹਿ ਰਿਹਾ ਸੀਗਾ, ਪੱਖੇ ਦੇ ਨਾਲ ਲਟਕ ਜਾਂਦਾ ਵਾ ਤੇ ਆਪਣੀ ਜ਼ਿੰਦਗੀ ਨੂੰ ਖਤਮ ਕਰ ਲੈਂਦਾ। ਸੇਮ ਇਹੀ ਚੀਜ਼ ਹੁਣ ਤੋਂ ਚਾਰ ਦਿਨ ਪਹਿਲਾਂ ਹੋਈ ਆ ਪਚਵੰਜਾ ਸਾਲ ਦੇ ਮਹਾਰਾਸ਼ਟਰ ਦੇ ਨਾਸਿਕ ਦੇ ਵਿੱਚ ਰਹਿਣ ਵਾਲੇ ਸਰੀਫੁਲ ਹੋਣਾ ਦੇ ਨਾਲ। ਉਹਨਾਂ ਦੇ ਘਰੇ ਵੀ ਐਸ ਆਈ ਆਰ the notice ਆਉਂਦਾ ਵਾ, ਉਹਦੇ ਵਿੱਚ ਸਰੀਫੁਲ ਹੋਣਾ ਦਾ ਨਾਮ ਐਸ ਕੇ ਸਰੀਫੁਲ ਰੱਖਿਆ ਗਿਆ। ਸਰੀਫੁਲ ਇੰਨਾ ਕੁ ਜ਼ਿਆਦਾ ਘਬਰਾ ਜਾਂਦੇ ਆ, ਖਾਣਾ ਪੀਣਾ ਬੰਦ ਕਰ ਦਿੰਦੇ ਆ, ਉਹਨਾਂ ਨੂੰ ਟੈਨਸ਼ਨ ਹੋਣੀ ਸ਼ੁਰੂ ਹੋ ਜਾਂਦੀ ਆ। ਦੋ ਤਿੰਨ ਵਾਰ ਡਾਕਟਰਸ ਕੋਲ ਜਾਂਦੇ ਆ, ਪਰ ਫਿਰ ਵੀ ਘਬਰਾਹਟ ਦਾ ਕੋਈ ਹੱਲ ਨਹੀਂ ਹੁੰਦਾ। ਫਾਈਨਲੀ ਇੱਕ ਦਿਨ ਆਪਣੇ ਪਿੰਡ ਦੇ ਬਾਹਰ-ਬਾਰ ਮੋਟਰ ਦੇ ਉੱਪਰ ਜਾ ਕੇ ਖੂਹ ਦੇ ਵਿੱਚ ਛਾਲ ਮਾਰ ਦਿੰਦੇ ਆ ਤੇ ਆਪਣੀ ਜ਼ਿੰਦਗੀ ਖਤਮ ਕਰ ਲੈਂਦੇ ਆ। ਇਹੀ ਕਹਾਣੀ ਸੀਗੀ ਇਕਹੱਤਰ ਸਾਲ ਦੇ ਅਜਾਗਰ ਵਿਸ਼ਵਾਸ ਹੋਣਾ ਦੀ। ਕਹਾਣੀਆਂ ਬਹੁਤ ਜ਼ਿਆਦਾ ਨੇ, ਪੰਜਾਹ ਤੋਂ ਜ਼ਿਆਦਾ ਤਾਂ ਅਫਸਰ ਮਾਰੇ ਗਏ ਤੇ ਹੁਣ ਇਸ ਤਰ੍ਹਾਂ ਦੇ ਨਾਲ ਆਮ ਲੋਕ ਐਸ ਆਈ ਆਰ ਦੇ ਕਰਕੇ ਖਤਮ ਹੋ ਰਹੇ ਆ।
ਹੁਣ ਤੱਕ ਦੀਆਂ ਖਬਰਾਂ ਦੇ ਵਿੱਚ ਤੁਸੀਂ ਇਨਸਾਨ ਦੁਆਰਾ ਕੀਤੀ ਹੋਈ ਧੱਕੇਸ਼ਾਹੀ, ਇਨਸਾਨ ਦੁਆਰਾ ਕੀਤਾ ਹੋਇਆ ਧੱਕਾ ਹੀ ਦੇਖਿਆ। ਹੁਣ ਤੁਸੀਂ ਇਸ ਵੀਡੀਓ ਦੇ ਵਿੱਚ ਦੇਖੋ ਕੁਦਰਤ ਦਾ ਧੱਕਾ। ਇਹ ਵਾਲਾ ਵੀਡੀਓ ਕਸ਼ਮੀਰ ਦੇ ਸਭ ਤੋਂ ਜ਼ਿਆਦਾ ਮਸ਼ਹੂਰ ਟੂਰਿਸਟ ਪਲੇਸ ਸੋਨਮਰਗ ਦੇ ਵਿੱਚ ਬਣਿਆ ਵਾ। ਇੱਕ ਸੀਸੀਟੀਵੀ ਫੁਟੇਜ ਹੈਗੀ ਆ ਇਹ ਹੁਣ ਤੋਂ ਸਿਰਫ ਇੱਕ ਦਿਨ ਪਹਿਲਾਂ ਦੀ। ਤੁਹਾਨੂੰ ਕਲੀਅਰਲੀ ਇੱਥੇ ਦਿਖ ਰਿਹਾ ਹੋਊਗਾ ਕਿ ਕਿੰਨੀ ਤੇਜ਼ ਰਫ਼ਤਾਰ ਦੇ ਨਾਲ ਪਹਾੜਾਂ ਦੇ ਵਿੱਚੋਂ ਬਰਫ਼ ਫਿਸਲ ਕੇ ਇੱਥੇ ਆ ਰਹੀ ਆ। ਕਿੰਨਾ ਡਰਾਉਣਾ ਇਹ ਸੀਨ ਹੈਗਾ। ਇਹੀ ਹਾਲ ਹਿਮਾਚਲ ਦਾ ਬਣਿਆ ਹੋਇਆ, ਪਰ ਜਿਹੜਾ ਇਹ ਵਾਲਾ ਵੀਡੀਓ ਆ, ਇਹ ਇੰਟਰਨੈਟ ਦੇ ਉੱਪਰ ਇਸ ਟਾਈਮ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਿਹਾ। ਕੁਦਰਤ ਦੀ ਤਾਕਤ ਤੇ ਮੌਸਮ ਜਿਸ ਤਰ੍ਹਾਂ ਦੇ ਨਾਲ ਇੱਕਦਮ ਪਲਟਿਆ ਵਾ, ਉਹਦਾ ਇੱਕ ਪੂਰੀ ਵਧੀਆ ਲਾਈਵ ਐਗਜ਼ਾਮਪਲ ਇਸ ਵੀਡੀਓ ਤੋਂ ਸਾਨੂੰ ਮਿਲ ਸਕਦੀ ਆ। ਪਰ ਜਿਹੜੇ ਲੋਕ ਉਸ ਟਾਈਮ ਦੇ ਉੱਪਰ ਇਸ ਇਮਾਰਤ ਦੇ ਵਿੱਚ ਹੋਣਗੇ ਜਾਂ ਫਿਰ ਆਸੇ-ਪਾਸੇ ਹੋਣਗੇ, ਉਹਨਾਂ ਦਾ ਕੀ ਹਾਲ ਹੋਇਆ ਹੋਊ? ਪੂਰੀ ਤਰ੍ਹਾਂ ਦੇ ਨਾਲ ਬਿਜਲੀ ਕੱਟੀ ਜਾ ਚੁੱਕੀ ਆ, ਨੈਟਵਰਕ ਚਾਹੇ ਰੋਡ ਨੈਟਵਰਕ ਆ, ਉਹ ਵੀ ਖਤਮ ਹੋ ਚੁੱਕਿਆ ਵਾ। ਇਸ ਟਾਈਮ ਦੇ ਉੱਪਰ ਸ਼੍ਰੀਨਗਰ ਏਅਰਪੋਰਟ ਦੇ ਉੱਪਰ ਵੀ ਸਾਰੀਆਂ ਦੀਆਂ ਸਾਰੀਆਂ ਉਡਾਣਾਂ ਨੂੰ ਰੱਦ ਕੀਤਾ ਗਿਆ। ਤਾਂ ਅੱਜ ਦੇ ਲਈ ਸਿਰਫ ਇੰਨੀਆਂ ਹੀ ਖਬਰਾਂ। ਮੈਨੂੰ ਉਮੀਦ ਆ ਕਿ ਅੱਜ ਦੀਆਂ ਖਬਰਾਂ ਤੁਹਾਨੂੰ ਵਧੀਆ ਲੱਗੀਆਂ ਹੋਣਗੀਆਂ। ਇਸੇ ਉਮੀਦ ਦੇ ਨਾਲ ਇਸ ਵੀਡੀਓ ਨੂੰ ਮੈਂ ਇੱਥੇ ਹੀ ਖਤਮ ਕਰਦਾ ਜੀ।